ਸੋਚੋ, ਜੇ ਕੋਈ ਤੁਹਾਨੂੰ ਕਵੇ ਮੈਂ ਤੁਹਾਨੂੰ ਇੱਕ ਕਰੋੜ ਰੁਪਈਆ ਦੇ ਰਿਹਾ, ਪਰ ਇੱਕ ਸ਼ਰਤ ਆ, ਕੱਲ੍ਹ ਤੁਸੀਂ ਸਵੇਰੇ ਉੱਠ ਨਹੀਂ ਸਕੋਗੇ, ਕੀ ਤੁਸੀਂ ਮਨਜ਼ੂਰ ਕਰੋਗੇ? ਨਹੀਂ ਨਾ, ਬਿਲਕੁਲ ਨਹੀਂ ਕਰੋਗੇ। ਤਾਂ ਫਿਰ ਇਹਦਾ ਮਤਲਬ ਆ ਵੀ ਤੁਹਾਡੀ ਕੱਲ੍ਹ ਦੀ ਸਵੇਰ ਉਸ ਇੱਕ ਕਰੋੜ ਤੋਂ ਜ਼ਿਆਦਾ ਕੀਮਤੀ ਆ ਤੇ ਤੁਸੀਂ ਉਸ ਅਨਮੋਲ ਸਵੇਰ ਨੂੰ Netflix, phone ਤੇ ਬੇਕਾਰ ਸਕਰੋਲਿੰਗ ਤੇ ਬੇਵਕੂਫੀਆਂ ਕਰਕੇ ਬਰਬਾਦ ਕਰ ਰਹੇ ਹੋ। ਅਕਸਰ ਅਸੀਂ ਸੁਣਦੇ ਹਾਂ ਵੀ ਸਮਾਂ ਪੈਸਾ, ਪਰ ਮੇਰੇ ਖਿਆਲ 'ਚ ਇਹ ਅੱਧਾ ਸੱਚ ਆ। ਜਰਾ ਸੋਚੋ, ਪੈਸਾ ਤਾਂ ਵਾਪਸ ਕਮਾਇਆ ਜਾ ਸਕਦਾ ਜੇ ਇੱਕ ਵਾਰ ਖਤਮ ਹੋ ਜਾਵੇ, ਪਰ ਕੀ ਗੁਜ਼ਰਿਆ ਹੋਇਆ ਸਮਾਂ ਵਾਪਸ ਆ ਸਕਦਾ? ਕਦੇ ਨਹੀਂ। ਇਸੇ ਲਈ ਅਸਲ 'ਚ time is equal to life. ਜੋ ਸਮਾਂ ਤੁਸੀਂ ਅੱਜ ਗਵਾ ਰਹੇ ਹੋ, ਉਹ ਸਿਰਫ ਘੰਟੇ ਜਾਂ ਮਿੰਟ ਨਹੀਂ, ਉਹ ਤੁਹਾਡੀ ਜ਼ਿੰਦਗੀ ਆ। ਉਹ ਅਨਮੋਲ ਪਲ ਨੇ ਜੋ ਤੁਹਾਨੂੰ ਕਦੇ ਵਾਪਸ ਨਹੀਂ ਮਿਲਣੇ। ਹਰ ਟਿਕ ਟਿਕ ਕਰਦੀ ਘੜੀ ਤੁਹਾਡੀ ਜ਼ਿੰਦਗੀ ਦਾ ਇੱਕ ਛੋਟਾ ਜਿਹਾ ਹਿੱਸਾ ਲੈ ਕੇ ਜਾ ਰਹੀ ਹੈ। ਜਿੰਨਾ ਜ਼ਿਆਦਾ ਤੁਸੀਂ ਸਮਾਂ ਬਰਬਾਦ ਕਰ ਰਹੇ ਹੋ, ਓਨੀ ਜ਼ਿਆਦਾ ਜ਼ਿੰਦਗੀ ਤੁਸੀਂ ਗਵਾ ਰਹੇ ਹੋ। ਸਮਝੋ ਇਸ ਗੱਲ ਨੂੰ, ਤੁਹਾਡਾ ਅੱਜ ਦਾ ਸਮਾਂ ਤੁਹਾਡਾ ਕੱਲ੍ਹ ਦਾ ਭਵਿੱਖ ਆ। ਜੇ ਤੁਸੀਂ ਅੱਜ ਆਪਣੇ ਸਮੇਂ ਨੂੰ ਬੇਕਾਰ ਦੇ ਕੰਮਾਂ ਦੇ ਵਿੱਚ ਲਗਾਉਣੇ ਹੋ, ਤਾਂ ਤੁਹਾਡਾ ਭਵਿੱਖ ਵੀ ਉਸੇ ਦਿਸ਼ਾ ਵੱਲ ਜਾਊਗਾ। ਪਰ ਜੇ ਤੁਸੀਂ ਇਸ ਸਮੇਂ ਨੂੰ ਸਹੀ ਢੰਗ ਨਾਲ ਵਰਤਦੇ ਹੋ, ਆਪਣੇ ਟੀਚਿਆਂ ਤੇ ਕੰਮ ਕਰਦੇ ਹੋ, ਕੁਝ ਨਵਾਂ ਸਿੱਖਦੇ ਹੋ, ਤਾਂ ਤੁਹਾਡੀ ਜ਼ਿੰਦਗੀ ਕਿਸੇ ਹੋਰ ਹੀ ਪੱਧਰ ਤੇ ਪਹੁੰਚ ਸਕਦੀ ਹੈ। ਇਹ ਇੱਕ ਬਹੁਤ ਹੀ ਸਿੱਧਾ ਜਿਹਾ ਗਣਿਤ ਆ। ਤੁਸੀਂ ਕਿਵੇਂ ਜਿਉਂਗੇ, ਇਹ ਨਿਰਭਰ ਕਰਦਾ ਵੀ ਤੁਸੀਂ ਆਪਣਾ ਸਮਾਂ ਕਿਵੇਂ ਵਰਤਦੇ ਹੋ। ਸਮਾਂ ਜ਼ਿੰਦਗੀ ਆ ਅਤੇ ਇਸ ਨੂੰ ਸਮਝਦਾਰੀ ਨਾਲ ਵਰਤਣਾ ਹੀ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਆ। ਅੱਛਾ, ਹੁਣ ਆਉਣੇ ਆ ਅਸਲ ਸਵਾਲ ਤੇ, ਲੋਕ ਟਾਈਮ ਬਰਬਾਦ ਕਿਉਂ ਕਰਦੇ ਆ? ਐਵੇਂ ਤਾਂ ਨਹੀਂ ਵੀ ਸਾਡੇ ਦਿਮਾਗ 'ਚ ਕੋਈ ਬੱਗ ਆ ਜਾਂ ਸਾਨੂੰ ਵਿਹਲੇ ਬੈਠਣਾ ਪਸੰਦ ਆ। ਹਾਂ, ਕੁਝ ਹੱਦ ਤੱਕ ਇਹ ਵੀ ਸਹੀ ਹੋ ਸਕਦਾ, ਪਰ ਜ਼ਿਆਦਾਤਰ ਵਾਰ ਨਹੀਂ। ਇਹ ਕੁਝ ਆਦਤਾਂ ਜਾਂ ਸੋਚ ਕਰਕੇ ਹੁੰਦਾ ਜੋ ਅਸੀਂ ਖੁਦ ਹੀ ਪਾਲ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਕੱਲ੍ਹ ਕਰ ਲਵਾਂਗੇ ਵਾਲੀ ਬਿਮਾਰੀ, ਮਤਲਬ ਜਦੋਂ ਸਾਨੂੰ ਪਤਾ ਹੁੰਦਾ ਵੀ ਕੋਈ ਕੰਮ ਕਰਨਾ ਪਰ ਆਲਸ ਮਾਰ ਜਾਂਦਾ, ਅੱਜ ਰਹਿਣ ਦਿੰਦੇ ਹਾਂ, ਕੱਲ੍ਹ ਸਵੇਰੇ ਜਲਦੀ ਉੱਠ ਕੇ ਕਰ ਲਵਾਂਗੇ, ਤੇ ਫਿਰ ਉਹ ਕੱਲ੍ਹ ਸਵੇਰੇ ਕੀ ਹੁੰਦਾ, ਉਹ ਕੰਮ ਫਿਰ ਪਰਸੋਂ ਤੇ ਚਲਾ ਜਾਂਦਾ। ਇਹ ਤਾਂ ਐਵੇਂ ਆ ਵੀ ਜਿਵੇਂ ਤੁਸੀਂ ਰੋਜ਼ ਆਪਣੇ ਆਪ ਨੂੰ ਝੂਠ ਬੋਲ ਰਹੇ ਹੋ। ਦੂਜੀ ਗੱਲ, ਫੋਨ ਦਾ ਚੱਕਰ। ਹੁਣ ਇਹ ਸਭ ਤੋਂ ਵੱਡਾ ਸਮਾਂ ਖਾਣ ਵਾਲਾ ਜੀਵ ਬਣ ਗਿਆ। ਇੱਕ ਨੋਟੀਫਿਕੇਸ਼ਨ ਆਈ, ਤੁਸੀਂ ਫੋਨ ਚੱਕਿਆ, ਸੋਚਿਆ ਬਸ ਪੰਜ ਮਿੰਟ ਦੇਖਣਾ, ਪਰ ਕਦੋਂ ਪੰਜ ਤੋਂ ਪੰਦਰਾਂ ਤੇ ਪੰਦਰਾਂ ਤੋਂ ਕਦੋਂ ਪੰਤਾਲੀ ਮਿੰਟ ਹੋ ਗਏ, ਪਤਾ ਹੀ ਨਹੀਂ ਲੱਗਿਆ। ਫਿਰ ਕੀ, ਰੀਲਾਂ ਦੇਖਦੇ ਦੇਖਦੇ ਕਦੋਂ ਇੱਕ ਘੰਟਾ ਲੰਘ ਗਿਆ, ਪਤਾ ਹੀ ਨਹੀਂ ਲੱਗਿਆ। ਹੁੰਦਾ ਨਾ, ਆਪਾਂ ਸਾਰੇ ਇਸੇ ਚੱਕਰ 'ਚ ਫਸੇ ਹੋਏ ਆ। ਤੀਸਰਾ ਕਾਰਨ ਆ ਕੋਈ ਕਲੀਅਰ ਪਲਾਨ ਨਹੀਂ ਹੋਣਾ। ਜਦੋਂ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਕਰਨਾ ਕੀ ਆ, ਕਿੱਥੇ ਜਾਣਾ, ਤਾਂ ਫਿਰ ਵਿਹਲੇ ਹੀ ਬੈਠੋਗੇ। ਜੇ ਤੁਸੀਂ ਸਵੇਰੇ ਉੱਠ ਕੇ ਸੋਚੋਗੇ ਅੱਜ ਕੀ ਕਰਨਾ, ਤਾਂ ਫਿਰ ਹੋ ਸਕਦਾ ਵੀ ਤੁਸੀਂ ਪੂਰਾ ਦਿਨ ਕੁਝ ਨਾ ਕਰੋ। ਬਿਨਾਂ ਪਲਾਨ ਤੋਂ ਤਾਂ ਜਹਾਜ਼ ਵੀ ਕਿਤੇ ਨਹੀਂ ਪਹੁੰਚਦਾ। ਤੇ ਚੌਥਾ, ਡਰ ਜਾਂ ਅਨਿਸ਼ਚਿਤਤਾ। ਕਈ ਵਾਰ ਸਾਨੂੰ ਪਤਾ ਹੁੰਦਾ ਕਿ ਇਹ ਕੰਮ ਜ਼ਰੂਰੀ ਆ, ਪਰ ਸਾਨੂੰ ਡਰ ਲੱਗਦਾ ਕਿ ਅਸੀਂ ਇਸ ਕੰਮ ਨੂੰ ਸਹੀ ਤਰੀਕੇ ਨਾਲ ਕਰ ਪਾਵਾਂਗੇ ਜਾਂ ਨਹੀਂ, ਜਾਂ ਫਿਰ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਸ਼ੁਰੂਆਤ ਕਿੱਥੋਂ ਕਰੀਏ। ਇਸ ਡਰ ਕਰਕੇ ਅਸੀਂ ਉਸ ਕੰਮ ਨੂੰ ਟਾਲਦੇ ਰਹਿੰਦੇ ਹਾਂ ਤੇ ਫਿਰ ਸਮਾਂ ਬਰਬਾਦ ਹੁੰਦਾ ਰਹਿੰਦਾ। ਤਾਂ ਦੋਸਤੋ, ਇਹ ਕੁਝ ਕਾਰਨ ਨੇ ਜਿਨ੍ਹਾਂ ਕਰਕੇ ਅਸੀਂ ਆਪਣਾ ਸਮਾਂ ਗਵਾ ਰਹੇ ਹਾਂ। ਕੀ ਤੁਸੀਂ ਇਹਨਾਂ ਵਿੱਚੋਂ ਕਿਸੇ ਇੱਕ ਜਾਂ ਦੋ ਕਾਰਨਾਂ ਨੂੰ ਆਪਣੇ ਅੰਦਰ ਪਹਿਚਾਣਿਆ?
ਹੇਠਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਹੁਣ ਇਹ ਗੱਲ ਧਿਆਨ ਨਾਲ ਸੁਣਿਓ, ਟਾਈਮ ਸਿਰਫ ਜ਼ਿੰਦਗੀ ਨਹੀਂ, ਟਾਈਮ ਇੱਕ ਭੱਜਦਾ ਹੋਇਆ ਘੋੜਾ। ਕੀ ਤੁਸੀਂ ਕਦੇ ਕਿਸੇ ਬੇਕਾਬੂ ਘੋੜੇ ਨੂੰ ਦੇਖਿਆ? ਉਹ ਕਦੇ ਰੁਕਦਾ ਨਹੀਂ, ਕਿਸੇ ਦਾ ਇੰਤਜ਼ਾਰ ਨਹੀਂ ਕਰਦਾ, ਉਹ ਬਸ ਭੱਜਦਾ ਰਹਿੰਦਾ। ਤੇ ਤੁਹਾਡਾ ਸਮਾਂ ਵੀ ਬਿਲਕੁਲ ਉਵੇਂ ਹੀ ਆ। ਇਹ ਰੁਕਣ ਵਾਲਾ ਨਹੀਂ, ਇਹ ਕਿਸੇ ਦੇ ਕਹਿਣ ਤੇ ਹੌਲੀ ਨਹੀਂ ਹੁੰਦਾ। ਇਹ ਤੁਹਾਡੇ ਮੂਡ, ਤੁਹਾਡਾ ਆਲਸ ਜਾਂ ਤੁਹਾਡੀਆਂ ਸਮੱਸਿਆਵਾਂ ਦੀ ਪਰਵਾਹ ਨਹੀਂ ਕਰਦਾ। ਇਹ ਤਾਂ ਬਸ ਆਪਣੀ ਚਾਲ ਚੱਲਦਾ ਰਹਿੰਦਾ। ਤੇ ਜੇ ਤੁਸੀਂ ਇਸ ਤੇ ਕਾਬੂ ਨਹੀਂ ਪਾਓਗੇ ਤਾਂ ਇਹ ਤੁਹਾਨੂੰ ਪਿੱਛੇ ਛੱਡ ਕੇ ਅੱਗੇ ਨਿਕਲ ਜੂਗਾ। ਸੋਚੋ, ਕੀ ਤੁਸੀਂ ਉਸ ਘੋੜੇ ਤੇ ਸਵਾਰ ਹੋਣਾ ਚਾਹੁੰਦੇ ਹੋ ਜਾਂ ਉਸ ਦੇ ਪਿੱਛੇ ਭੱਜਦੇ ਰਹਿਣਾ ਚਾਹੁੰਦੇ ਹੋ ਜਦੋਂ ਤੱਕ ਥੱਕ ਕੇ ਥੱਲੇ ਨਹੀਂ ਡਿੱਗ ਜਾਂਦੇ? ਇਹ ਤੁਹਾਡੀ ਜ਼ਿੰਦਗੀ ਦਾ ਘੋੜਾ ਹੈ, ਇਸ ਦੀ ਲਗਾਮ ਤੁਹਾਡੇ ਹੱਥਾਂ ਦੇ ਵਿੱਚ ਹੋਣੀ ਚਾਹੀਦੀ ਹੈ। ਜੇ ਤੁਸੀਂ ਇਸ ਨੂੰ ਆਪਣੀ ਮਰਜ਼ੀ ਨਾਲ ਚਲਾਓਗੇ ਤਾਂ ਇਹ ਤੁਹਾਨੂੰ ਉੱਥੇ ਲੈ ਕੇ ਜਾਊਗਾ ਜਿੱਥੇ ਤੁਸੀਂ ਪਹੁੰਚਣਾ ਚਾਹੁੰਦੇ ਹੋ। ਪਰ ਜੇ ਤੁਸੀਂ ਇਸ ਨੂੰ ਐਵੇਂ ਖੁੱਲ੍ਹਾ ਛੱਡ ਦਿੱਤਾ ਤਾਂ ਇਹ ਤੁਹਾਨੂੰ ਕਿਤੇ ਵੀ ਸੁੱਟ ਕੇ ਜਾ ਸਕਦਾ ਜਿੱਥੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਊਗਾ। ਹੁਣ ਵਾਰੀ ਤੁਹਾਡੀ ਆ ਕਿ ਤੁਸੀਂ ਤਿਆਰ ਹੋ ਇਸ ਘੋੜੇ ਦੀ ਲਗਾਮ ਫੜਨ ਲਈ ਜਾਂ ਬਸ ਬੈਠੇ ਤਮਾਸ਼ਾ ਦੇਖਦੇ ਰਹੋਗੇ। ਸਮਾਂ ਬਹੁਤ ਤੇਜ਼ ਆ, ਇਸ ਨੂੰ ਕਾਬੂ ਕਰੋ, ਨਹੀਂ ਤਾਂ ਇਹ ਤੁਹਾਨੂੰ ਕਾਬੂ ਕਰ ਲੂਗਾ। ਚਲੋ ਹੁਣ ਥੋੜ੍ਹਾ ਹਿਸਾਬ ਕਰੀਏ ਤੇ ਸ਼ਾਇਦ ਇਸ ਨਾਲ ਤੁਹਾਨੂੰ ਅਸਲੀਅਤ ਸਮਝ ਆ ਜਾਵੇ। ਆਪਾਂ ਕਹਿੰਦੇ ਆ ਨਾ ਵੀ ਪੈਸਾ ਬਚਾਓ, ਪੈਸਾ ਕਮਾਓ, ਬਿਲਕੁਲ ਸਹੀ, ਪਰ ਕੀ ਕਦੇ ਸੋਚਿਆ ਕਿ ਤੁਹਾਡੇ ਕੋਲ ਰੋਜ਼ ਕਿੰਨਾ ਸਮਾਂ ਦੌਲਤ ਆਉਂਦੀ ਹੈ? ਤੁਹਾਡੇ ਕੋਲ ਇੱਕ ਦਿਨ ਦੇ ਵਿੱਚ ਚੌਵੀ ਘੰਟੇ ਹੁੰਦੇ ਨੇ, ਮਤਲਬ ਚੌਦਾਂ ਸੌ ਚਾਲੀ ਮਿੰਟ। ਤੇ ਜੇ ਆਪਾਂ ਇਸ ਨੂੰ ਸਮਾਂ ਇੱਕ ਦੌਲਤ ਮੰਨੀਏ ਤਾਂ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਹਰ ਸਵੇਰੇ ਚੌਦਾਂ ਸੌ ਚਾਲੀ ਸਮਾਂ ਰੁਪਏ ਜਮ੍ਹਾਂ ਹੋ ਜਾਂਦੇ ਨੇ, ਨਾ ਘੱਟ ਨਾ ਵੱਧ। ਹੁਣ ਸੋਚੋ, ਤੁਸੀਂ ਇਹਨਾਂ ਸਮਾਂ ਰੁਪਈਆਂ ਨੂੰ ਕਿਵੇਂ ਖਰਚ ਕਰਦੇ ਹੋ? ਕੀ ਤੁਸੀਂ ਇਹਨਾਂ ਨੂੰ ਕਿਸੇ ਕੰਮ ਦੀਆਂ ਚੀਜ਼ਾਂ ਤੇ ਲਗਾਉਂਦੇ ਹੋ, ਜਿਵੇਂ ਆਪਣੇ ਸੁਪਨਿਆਂ ਤੇ, ਆਪਣੀ ਸਿਹਤ ਤੇ, ਆਪਣੇ ਪਰਿਵਾਰ ਤੇ ਜਾਂ ਕੁਝ ਨਵਾਂ ਸਿੱਖਣ ਤੇ? ਜਾਂ ਕੀ ਤੁਸੀਂ ਇਹਨਾਂ ਨੂੰ ਬੇਕਾਰ ਦੀਆਂ ਚੀਜ਼ਾਂ ਤੇ ਬਰਬਾਦ ਕਰਦੇ ਹੋ, ਜਿਵੇਂ ਘੰਟਿਆਂ ਬੰਦੀ ਫੋਨ ਤੇ ਸਕਰੋਲਿੰਗ ਕਰਨਾ, ਬੇਲੋੜੀਆਂ ਗੱਲਾਂ ਦੇ ਵਿੱਚ ਉਲਝੇ ਰਹਿਣਾ ਜਾਂ ਬਸ ਵਿਹਲੇ ਬੈਠੇ ਰਹਿਣਾ? ਜਦੋਂ ਤੁਸੀਂ ਪੈਸਾ ਬਰਬਾਦ ਕਰਦੇ ਹੋ ਤੁਹਾਨੂੰ ਅਹਿਸਾਸ ਹੁੰਦਾ ਨਾ ਵੀ ਨੁਕਸਾਨ ਹੋ ਗਿਆ, ਪਰ ਜਦੋਂ ਤੁਸੀਂ ਸਮਾਂ ਬਰਬਾਦ ਕਰਦੇ ਹੋ ਤਾਂ ਤੁਹਾਨੂੰ ਓਨਾ ਦਰਦ ਨਹੀਂ ਹੁੰਦਾ। ਤੇ ਇਹੀ ਸਭ ਤੋਂ ਵੱਡੀ ਸਮੱਸਿਆ, ਲੋਕ ਸਮੇਂ ਨੂੰ ਪੈਸੇ ਜਿੰਨੀ ਅਹਿਮੀਅਤ ਹੀ ਨਹੀਂ ਦਿੰਦੇ। ਸੋਚ ਕੇ ਦੇਖੋ, ਜੇ ਕੋਈ ਤੁਹਾਨੂੰ ਰੋਜ਼ ਚੌਦਾਂ ਸੌ ਚਾਲੀ ਰੁਪਏ ਦੇਵੇ ਤੇ ਕਵੇ ਵੀ ਸ਼ਾਮ ਤੱਕ ਖਰਚ ਕਰ ਲਓ, ਨਹੀਂ ਤਾਂ ਗਾਇਬ ਹੋ ਜਾਣਗੇ, ਤਾਂ ਕੀ ਤੁਸੀਂ ਉਸ ਨੂੰ ਬਰਬਾਦ ਕਰੋਗੇ? ਬਿਲਕੁਲ ਨਹੀਂ। ਤੁਸੀਂ ਇੱਕ ਇੱਕ ਪੈਸਾ ਬੜੇ ਹੀ ਧਿਆਨ ਨਾਲ ਖਰਚੋਗੇ। ਤਾਂ ਫਿਰ ਸਮੇਂ ਦੇ ਨਾਲ ਵੱਖਰਾ ਵਤੀਰਾ ਕਿਉਂ? ਹਰ ਉਹ ਮਿੰਟ ਜੋ ਤੁਸੀਂ ਬਿਨਾਂ ਕਿਸੇ ਕੰਮ ਦੇ ਗਵਾਉਣੇ ਹੋ, ਉਹ ਤੁਹਾਡੀ ਜ਼ਿੰਦਗੀ ਦੇ ਬੈਂਕ ਅਕਾਊਂਟ ਵਿੱਚੋਂ ਇੱਕ ਅਜਿਹਾ ਸਮਾਂ ਰੁਪਈਆ ਜੋ ਵਾਪਸ ਕਦੇ ਨਹੀਂ ਆਉਣਾ। ਇਸ ਲਈ ਅੱਜ ਤੋਂ ਹੀ ਆਪਣੇ ਸਮੇਂ ਨੂੰ ਪੈਸੇ ਦੀ ਤਰ੍ਹਾਂ ਵੇਖਣਾ ਸ਼ੁਰੂ ਕਰੋ, ਇਸ ਨੂੰ ਸਮਝਦਾਰੀ ਨਾਲ ਖਰਚੋ। ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਅ ਆਊਗਾ, ਮੇਰੇ ਤੇ ਯਕੀਨ ਕਰੋ। ਚਲੋ ਹੁਣ ਬਹੁਤ ਹੋ ਗਈਆਂ ਸਮੱਸਿਆਵਾਂ ਦੀਆਂ ਗੱਲਾਂ, ਹੁਣ ਗੱਲ ਕਰਦੇ ਹਾਂ ਹੱਲ ਦੀ। ਜੇ ਤੁਸੀਂ ਸੱਚਮੁੱਚ ਆਪਣੇ ਸਮੇਂ ਤੇ ਕਾਬੂ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਤਕਨੀਕ ਅਪਣਾਉਣੀ ਪਊਗੀ, ਜਿਸ ਨੂੰ ਕਹਿੰਦੇ ਆ ਟਾਈਮ ਬਾਕਸਿੰਗ। ਸੁਣਨ ਦੇ ਵਿੱਚ ਥੋੜ੍ਹਾ ਅਜੀਬ ਲੱਗ ਸਕਦਾ, ਪਰ ਇਹ ਬਹੁਤ ਸ਼ਕਤੀਸ਼ਾਲੀ ਆ। ਆਮ ਤੌਰ ਤੇ ਕੀ ਹੁੰਦਾ ਨਾ ਕਿ ਤੁਸੀਂ ਸੋਚਦੇ ਹੋ ਵੀ ਮੈਂ ਅੱਜ ਇਹ ਕੰਮ ਕਰਨਾ, ਪਰ ਕਦੋਂ ਕਰਨਾ, ਕਿੰਨਾ ਸਮਾਂ ਲੱਗੂਗਾ, ਇਸ ਬਾਰੇ ਕੋਈ ਸਪਸ਼ਟਤਾ ਨਹੀਂ ਹੁੰਦੀ। ਟਾਈਮ ਬਾਕਸਿੰਗ ਇਸੇ ਚੀਜ਼ ਨੂੰ ਬਦਲਦਾ ਹੈ। ਇਹ ਐਵੇਂ ਆ ਜਿਵੇਂ ਤੁਸੀਂ ਆਪਣੇ ਸਮੇਂ ਦੇ ਛੋਟੇ-ਛੋਟੇ ਡੱਬੇ ਬਣਾ ਰਹੇ ਹੋ ਤੇ ਹਰ ਡੱਬੇ ਦੇ ਵਿੱਚ ਇੱਕ ਖਾਸ ਕੰਮ ਪਾ ਰਹੇ ਹੋ।
ਇਹ ਕਿਵੇਂ ਕੰਮ ਕਰਦਾ, ਕਦਮ ਦਰ ਕਦਮ ਸਮਝੋ। ਆਪਣੇ ਕੰਮ ਲਿਸਟ ਕਰੋ। ਸਭ ਤੋਂ ਪਹਿਲਾਂ ਇੱਕ ਕਾਗਜ਼ ਜਾਂ ਨੋਟਪੈਡ ਲਓ ਤੇ ਉਸ ਤੇ ਸਾਰੇ ਕੰਮ ਲਿਖੋ ਜੋ ਤੁਸੀਂ ਇੱਕ ਦਿਨ ਜਾਂ ਇੱਕ ਹਫ਼ਤੇ ਦੇ ਵਿੱਚ ਕਰਨੇ ਨੇ। ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ, ਸਭ ਕੁਝ ਲਿਖੋ। ਹਰ ਕੰਮ ਲਈ ਟਾਈਮ ਲਿਮਟ ਦਿਓ। ਹੁਣ ਹਰ ਕੰਮ ਦੇ ਅੱਗੇ ਲਿਖੋ ਕਿ ਉਸ ਕੰਮ ਲਈ ਤੁਹਾਨੂੰ ਅੰਦਾਜ਼ਨ ਕਿੰਨਾ ਸਮਾਂ ਚਾਹੀਦਾ। ਮਿਸਾਲ ਵਜੋਂ ਈਮੇਲ ਚੈੱਕ ਕਰਨਾ ਪੰਦਰਾਂ ਮਿੰਟ, ਪ੍ਰੋਜੈਕਟ ਏ ਤੇ ਕੰਮ ਇੱਕ ਘੰਟਾ, ਮਾਰਕੀਟ ਜਾਣਾ ਪੰਤਾਲੀ ਮਿੰਟ, ਕਸਰਤ ਤੀਹ ਮਿੰਟ। ਇੱਥੇ ਖਾਸ ਗੱਲ ਆ, ਤੁਸੀਂ ਇੱਕ ਨਿਸ਼ਚਿਤ ਸਮਾਂ ਨਿਰਧਾਰਤ ਕਰ ਰਹੇ ਹੋ, ਨਾ ਕਿ ਜਿੰਨਾ ਚਿਰ ਲੱਗੂਗਾ। ਜੇ ਤੁਸੀਂ ਪੰਦਰਾਂ ਮਿੰਟ ਦਿੱਤੇ ਨੇ ਈਮੇਲ ਲਈ ਤਾਂ ਬਸ ਪੰਦਰਾਂ ਮਿੰਟ ਹੀ, ਭਾਵੇਂ ਕੁਝ ਈਮੇਲ ਰਹਿ ਹੀ ਜਾਣ, ਪੰਦਰਾਂ ਮਿੰਟ ਬਾਅਦ ਤੁਸੀਂ ਅਗਲੇ ਕੰਮ ਤੇ ਜਾਓਗੇ। ਆਪਣੇ ਡੇਲੀ ਜਾਂ ਵੀਕਲੀ ਪਲਾਨਿੰਗ ਕਰੋ। ਹੁਣ ਆਪਣੇ ਦਿਨ ਨੂੰ ਇਸ ਤਰ੍ਹਾਂ ਵੰਡੋ ਜਿਵੇਂ ਤੁਸੀਂ ਟਾਈਮ ਬਾਕਸ ਬਣਾ ਰਹੇ ਹੋ। ਇੱਕ ਟਾਈਮ ਟੇਬਲ ਬਣਾਓ, ਜਿਵੇਂ ਨੌ ਤੋਂ ਸਵਾ ਨੌ ਈਮੇਲ ਚੈੱਕ, ਸਵਾ ਨੌ ਤੋਂ ਸਵਾ ਦਸ ਪ੍ਰੋਜੈਕਟ ਏ ਤੇ ਕੰਮ, ਸਵਾ ਦਸ ਤੋਂ ਸਾਢੇ ਦਸ ਬ੍ਰੇਕ, ਸਾਢੇ ਦਸ ਤੋਂ ਸਵਾ ਗਿਆਰਾਂ ਮਾਰਕੀਟ ਜਾਣਾ ਅਤੇ ਇਸੇ ਤਰ੍ਹਾਂ ਅੱਗੇ। ਸਖਤੀ ਨਾਲ ਪਾਲਣਾ ਕਰੋ। ਜਦੋਂ ਇੱਕ ਟਾਈਮ ਬਾਕਸ ਸ਼ੁਰੂ ਹੁੰਦਾ ਤਾਂ ਉਸ ਸਮੇਂ ਸਿਰਫ ਉਸ ਕੰਮ ਤੇ ਫੋਕਸ ਕਰੋ, ਕੋਈ ਹੋਰ ਕੰਮ ਨਹੀਂ, ਕੋਈ ਫੋਨ ਨਹੀਂ, ਕੋਈ ਡਿਸਟਰੈਕਸ਼ਨ ਨਹੀਂ। ਜਦੋਂ ਉਹ ਸਮਾਂ ਖਤਮ ਹੋ ਜਾਏ, ਭਾਵੇਂ ਉਹ ਕੰਮ ਪੂਰਾ ਹੋਇਆ ਹੋਵੇ ਜਾਂ ਨਾ, ਅਗਲੇ ਬਾਕਸ ਤੇ ਜਾਓ। ਇਹ ਸ਼ੁਰੂ ਦੇ ਵਿੱਚ ਮੁਸ਼ਕਿਲ ਲੱਗੂਗਾ, ਪਰ ਹੌਲੀ-ਹੌਲੀ ਤੁਹਾਡਾ ਦਿਮਾਗ ਇਸ ਦਾ ਆਦੀ ਹੋ ਜਾਊਗਾ। ਇਸ ਨਾਲ ਕੀ ਹੋਊਗਾ? ਤੁਹਾਨੂੰ ਪਤਾ ਹੋਊਗਾ ਕਿ ਅਗਲਾ ਕੰਮ ਕਦੋਂ ਕਰਨਾ। ਤੁਸੀਂ ਇੱਕ ਕੰਮ ਤੇ ਬਹੁਤ ਜ਼ਿਆਦਾ ਸਮਾਂ ਬਰਬਾਦ ਨਹੀਂ ਕਰੋਗੇ। ਤੁਹਾਡੇ ਅੰਦਰ ਇੱਕ ਅਨੁਸ਼ਾਸਨ ਆਊਗਾ। ਤੁਸੀਂ ਦਿਨ ਦੇ ਅੰਤ ਤੇ ਜ਼ਿਆਦਾ ਕੰਮ ਪੂਰੇ ਕੀਤੇ ਮਹਿਸੂਸ ਕਰੋਗੇ। ਇਹ ਇੱਕ ਸ਼ਕਤੀਸ਼ਾਲੀ ਤਰੀਕਾ ਜੋ ਤੁਹਾਨੂੰ ਤੁਹਾਡੇ ਸਮੇਂ ਤੇ ਪੂਰਾ ਕੰਟਰੋਲ ਦਿੰਦਾ। ਇਸ ਨੂੰ ਅਜਮਾਓ। ਸ਼ੁਰੂ 'ਚ ਥੋੜ੍ਹਾ ਮੁਸ਼ਕਲ ਹੋ ਸਕਦਾ, ਪਰ ਇੱਕ ਵਾਰ ਜਦੋਂ ਤੁਸੀਂ ਇਸ ਨੂੰ ਅਪਣਾ ਲਿਆ ਤਾਂ ਤੁਹਾਡੀ ਪ੍ਰੋਡਕਟਿਵਿਟੀ ਕਈ ਗੁਣਾ ਵੱਧ ਜੂਗੀ। ਤੁਸੀਂ ਤਾਕਤਵਰ ਹੋ ਤੇ ਤੁਸੀਂ ਇਹ ਕਰ ਸਕਦੇ ਹੋ। ਹੁਣ ਤੱਕ ਆਪਾਂ ਗੱਲ ਕੀਤੀ ਹੈ ਕਿ ਸਮਾਂ ਕਿੰਨਾ ਕੀਮਤੀ ਆ ਤੇ ਇਸ ਨੂੰ ਕਿਵੇਂ ਵਰਤਣਾ, ਪਰ ਕੀ ਤੁਸੀਂ ਸੋਚਿਆ ਕਦੇ ਜਿੰਨਾ ਮਹਾਨ ਸ਼ਖਸੀਅਤਾਂ ਨੂੰ ਅੱਜ ਅਸੀਂ ਯਾਦ ਕਰਦੇ ਹਾਂ, ਜਿਨ੍ਹਾਂ ਨੇ ਇਤਿਹਾਸ ਬਦਲਿਆ, ਉਹਨਾਂ ਨੇ ਆਪਣੇ ਸਮੇਂ ਦੀ ਵਰਤੋਂ ਕਿਵੇਂ ਕੀਤੀ? ਉਹਨਾਂ ਕੋਲ ਵੀ ਤਾਂ ਚੌਵੀ ਘੰਟੇ ਨੇ ਜੋ ਸਾਡੇ ਕੋਲ ਨੇ, ਪਰ ਉਹਨਾਂ ਨੇ ਇਹਨਾਂ ਘੰਟਿਆਂ ਨੂੰ ਕੁਝ ਅਜਿਹਾ ਬਣਾਇਆ ਜੋ ਸਦੀਆਂ ਤੱਕ ਯਾਦ ਰੱਖਿਆ ਜਾਊਗਾ। ਮਿਸਾਲ ਦੇ ਤੌਰ ਤੇ ਐਲਬਰਟ ਆਇਨਸਟਾਈਨ ਨੂੰ ਹੀ ਲੈ ਲਓ। ਉਹ ਸਿਰਫ ਇੱਕ ਮਹਾਨ ਵਿਗਿਆਨੀ ਨਹੀਂ, ਉਹ ਆਪਣੇ ਸਮੇਂ ਦੇ ਇੱਕ ਮਾਸਟਰ ਵੀ ਸਨ। ਆਪਣੇ ਦਿਨ ਦੇ ਹਰ ਪਲ ਨੂੰ ਸੋਚਣ, ਪੜ੍ਹਨ ਅਤੇ ਆਪਣੇ ਸਿਧਾਂਤਾਂ ਤੇ ਕੰਮ ਕਰਨ ਲਈ ਵਰਤਦੇ ਸੀ। ਉਹਨਾਂ ਨੇ ਕਦੇ ਵੀ ਆਪਣੇ ਸਮੇਂ ਨੂੰ ਬੇਕਾਰ ਨਹੀਂ ਜਾਣ ਦਿੱਤਾ। ਭਾਵੇਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਹੀ ਮੁਸ਼ਕਲਾਂ ਕਿਉਂ ਨਾ ਆਈਆਂ, ਉਹਨਾਂ ਦੀ ਹਰ ਖੋਜ, ਹਰ ਸਿਧਾਂਤ ਸਮੇਂ ਦੀ ਸਹੀ ਵਰਤੋਂ ਦਾ ਹੀ ਨਤੀਜਾ। ਫਿਰ ਐਲਨ ਮਸਕ ਵਰਗੇ ਆਧੁਨਿਕ ਲੈਜੈਂਡ ਨੂੰ ਦੇਖੋ। ਉਹ ਇੱਕੋ ਸਮੇਂ ਕਈ ਕੰਪਨੀਆਂ ਚਲਾ ਰਹੇ ਨੇ ਜੋ ਦੁਨੀਆ ਨੂੰ ਬਦਲ ਰਹੀਆਂ ਨੇ। ਸਪੇਸਐਕਸ, ਟੈਸਲਾ, ਨਿਊਰਾਲਿੰਕ, ਇਹ ਸਭ ਕੁਝ ਕਿਵੇਂ ਸੰਭਵ ਆ? ਸਿਰਫ ਇਸ ਕਰਕੇ ਕਿਉਂਕਿ ਉਹ ਆਪਣੇ ਸਮੇਂ ਨੂੰ ਅਵਿਸ਼ਵਾਸਯੋਗ ਤਰੀਕੇ ਨਾਲ ਪ੍ਰਬੰਧਿਤ ਕਰਦੇ ਨੇ।
ਉਹ ਇੱਕ ਇੱਕ ਮਿੰਟ ਦੀ ਕਦਰ ਕਰਦੇ ਨੇ ਤੇ ਉਹਨਾਂ ਦਾ ਫੋਕਸ ਬੇਮਿਸਾਲ ਆ। ਤੇ ਸਰਦਾਰ ਵੱਲਭ ਭਾਈ ਪਟੇਲ ਵਰਗੀਆਂ ਸ਼ਖਸੀਅਤਾਂ, ਜਿਨ੍ਹਾਂ ਨੇ ਆਜ਼ਾਦ ਭਾਰਤ ਨੂੰ ਇਕਜੁੱਟ ਕਰਨ ਵਿੱਚ ਅਹਿਮ ਭੂਮਿਕਾ ਨਿਭਾਈ, ਕੀ ਤੁਹਾਨੂੰ ਲੱਗਦਾ ਉਹਨਾਂ ਨੇ ਆਪਣਾ ਸਮਾਂ ਬੇਕਾਰ ਦੀਆਂ ਗੱਲਾਂ ਦੇ ਵਿੱਚ ਬਰਬਾਦ ਕੀਤਾ ਹੋਊ? ਨਹੀਂ, ਉਹਨਾਂ ਦਾ ਹਰ ਪਲ ਦੇਸ਼ ਦੀ ਏਕਤਾ, ਪ੍ਰਸ਼ਾਸਨ ਤੇ ਲੋਕਾਂ ਦੇ ਭਲੇ ਲਈ ਲੱਗਿਆ ਹੋਇਆ ਸੀ। ਉਹਨਾਂ ਨੇ ਆਪਣੇ ਸਮੇਂ ਦੀ ਹਰ ਘੜੀ ਨੂੰ ਇੱਕ ਵੱਡੇ ਮਕਸਦ ਲਈ ਵਰਤਿਆ, ਜਿਸ ਦਾ ਨਤੀਜਾ ਅੱਜ ਅਸੀਂ ਇੱਕ ਮਜ਼ਬੂਤ ਤੇ ਅਖੰਡ ਭਾਰਤ ਦੇ ਰੂਪ ਦੇ ਵਿੱਚ ਦੇਖਦੇ ਹਾਂ। ਇਹ ਲੋਕ ਸਾਨੂੰ ਸਿਖਾਉਂਦੇ ਨੇ ਕਿ ਸਮਾਂ ਸਿਰਫ ਘੜੀ ਦੀਆਂ ਸੂਈਆਂ ਦਾ ਚੱਲਣਾ ਨਹੀਂ, ਬਲਕਿ ਇਹ ਇੱਕ ਮੌਕਾ ਜੋ ਸਾਨੂੰ ਰੋਜ਼ ਮਿਲਦਾ। ਇਹ ਮੌਕਾ ਆਪਣੇ ਆਪ ਨੂੰ ਬਿਹਤਰ ਬਣਾਉਣ ਦਾ, ਕੁਝ ਨਵਾਂ ਸਿੱਖਣ ਦਾ ਤੇ ਦੁਨੀਆ ਤੇ ਆਪਣੀ ਛਾਪ ਛੱਡਣ ਦਾ। ਇਹਨਾਂ ਮਹਾਨ ਲੋਕਾਂ ਨੇ ਸਾਬਤ ਕੀਤਾ ਕਿ ਜੇ ਤੁਸੀਂ ਆਪਣੇ ਸਮੇਂ ਨੂੰ ਸਹੀ ਦਿਸ਼ਾ ਵਿੱਚ ਲਗਾਓਗੇ ਤਾਂ ਤੁਸੀਂ ਅਸੰਭਵ ਨੂੰ ਵੀ ਸੰਭਵ ਕਰ ਸਕਦੇ ਹੋ। ਯਾਦ ਰੱਖੋ, ਤੁਸੀਂ ਵੀ ਇੱਕ ਲੈਜੈਂਡ ਬਣ ਸਕਦੇ ਹੋ। ਸ਼ੁਰੂਆਤ ਉੱਥੋਂ ਹੀ ਹੁੰਦੀ ਹੈ ਜਿੱਥੋਂ ਤੁਸੀਂ ਆਪਣੇ ਸਮੇਂ ਦੀ ਕਦਰ ਕਰਨੀ ਸ਼ੁਰੂ ਕਰ ਦਿੰਦੇ ਹੋ। ਹੁਣ ਇੱਕ ਆਖਰੀ ਗੱਲ, ਪਰ ਸਭ ਤੋਂ ਜ਼ਰੂਰੀ। ਬਹੁਤ ਹੋ ਗਿਆ ਸੋਚਣਾ, ਬਹੁਤ ਹੋ ਗਈਆਂ ਪਲਾਨਿੰਗਾਂ। ਅਸਲੀਅਤ ਇਹ ਹੈ ਕਿ ਤੁਹਾਡੇ ਕੋਲ ਸਮਾਂ ਬਹੁਤ ਘੱਟ ਆ। ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਜੋ ਵੀ ਤੁਸੀਂ ਬਣਨਾ ਚਾਹੁੰਦੇ ਹੋ, ਉਹ ਅੱਜ ਹੀ ਸ਼ੁਰੂ ਕਰੋ। ਕੱਲ੍ਹ ਦਾ ਇੰਤਜ਼ਾਰ ਨਾ ਕਰੋ, ਕਿਉਂਕਿ ਕੱਲ੍ਹ ਕਦੇ ਨਹੀਂ ਆਉਂਦਾ। ਹਰ ਉਹ ਪਲ ਜਦੋਂ ਤੁਸੀਂ ਫੈਸਲਾ ਨਹੀਂ ਲੈਂਦੇ, ਜਦੋਂ ਤੁਸੀਂ ਸਿਰਫ ਸੋਚਦੇ ਰਹਿੰਦੇ ਹੋ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਘੱਟ ਹੁੰਦਾ ਜਾ ਰਿਹਾ। ਇਹ ਤੁਹਾਡੀ ਜ਼ਿੰਦਗੀ ਆ ਤੇ ਇਸ ਦਾ ਰਿਮੋਟ ਤੁਹਾਡੇ ਹੱਥਾਂ ਦੇ ਵਿੱਚ ਆ। ਕੀ ਤੁਸੀਂ ਇਸ ਨੂੰ ਕਿਸੇ ਹੋਰ ਦੇ ਹੱਥਾਂ ਦੇ ਵਿੱਚ ਦੇਣਾ ਚਾਹੁੰਦੇ ਹੋ? ਕੀ ਤੁਸੀਂ ਚਾਹੁੰਦੇ ਕਿ ਸੋਸ਼ਲ ਮੀਡੀਆ ਜਾਂ ਬੇਲੋੜੀਆਂ ਚਿੰਤਾਵਾਂ ਤੁਹਾਡਾ ਸਮਾਂ ਖਾ ਜਾਣ, ਜਾਂ ਤੁਸੀਂ ਇਸ ਰਿਮੋਟ ਨੂੰ ਫੜ ਕੇ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਅਨੁਸਾਰ ਜਿਉਣਾ ਚਾਹੁੰਦੇ ਹੋ? ਅੱਜ ਹੀ ਫੈਸਲਾ ਕਰੋ, ਹੁਣੇ ਉੱਠੋ, ਆਪਣੇ ਫੋਨ ਨੂੰ ਪਾਸੇ ਰੱਖੋ ਤੇ ਉਸ ਕੰਮ ਨੂੰ ਸ਼ੁਰੂ ਕਰੋ ਜਿਸ ਨੂੰ ਤੁਸੀਂ ਕੱਲ੍ਹ ਤੋਂ ਟਾਲ ਰਹੇ ਸੀ। ਇੱਕ ਛੋਟਾ ਕਦਮ, ਪਰ ਹੁਣੇ। ਯਾਦ ਰੱਖੋ, ਸਮਾਂ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ। ਇਹ ਤੁਹਾਡੀ ਜ਼ਿੰਦਗੀ ਆ, ਇਸ ਨੂੰ ਬਰਬਾਦ ਨਾ ਕਰੋ। ਤਾਂ ਦੱਸੋ, ਤੁਸੀਂ ਆਪਣੀ ਜ਼ਿੰਦਗੀ ਦੇ ਇਸ ਘੋੜੇ ਦੀ ਲਗਾਮ ਕਦੋਂ ਫੜ ਰਹੇ ਹੋ? ਕਮੈਂਟ ਕਰਕੇ ਦੱਸੋ ਕਿ ਅੱਜ ਤੁਸੀਂ ਕਿਹੜੇ ਇੱਕ ਕੰਮ ਨੂੰ ਪੂਰਾ ਕਰਨ ਦਾ ਵਾਅਦਾ ਕਰਦੇ ਹੋ। ਧੰਨਵਾਦ।